ਫਰਜ਼ ਕਰੋ ਤੁਹਾਡਾ ਇੱਕ ਮੁੰਡਾ ਹੋਵੇ, ਪਰ ਕੋਈ ਆਮ ਇਨਸਾਨ ਨਹੀਂ, ਉਹ ਸਿੱਧੂ ਮੂਸੇਵਾਲਾ ਹੋਵੇ ਤੇ ਉਹਨੇ ਪੰਜਾਬ ਦੀ ਮਿੱਟੀ ਚੋਂ ਉੱਠ ਕੇ ਦੁਨੀਆ ਭਰ ਤੇ ਪੰਜਾਬ ਦਾ ਨਾਮ ਕੀਤਾ ਹੋਵੇ, ਕਰੋੜਾਂ ਹੀ ਦਿਲਾਂ ਤੇ ਰਾਜ ਕੀਤਾ ਹੋਵੇ ਤੇ ਕਰੋੜਾਂ ਹੀ ਰੁਪਏ ਦਾ ਮਾਲਕ ਹੋਵੇ, ਪਰ ਦੁਬਈ ਤੇ ਕੈਨੇਡਾ ਦੇ ਮੈਂਸ਼ਨਾਂ ਨੂੰ ਛੱਡ ਕੇ ਆਪਦੀ ਹੀ ਮਿੱਟੀ 'ਚ ਆਪਦੇ ਲੋਕਾਂ ਨਾਲ ਹੀ ਰਹਿੰਦਾ ਹੋਵੇ ਤੇ ਫਿਰ ਇੱਕ ਦਿਨ ਪੈਰਾਂ 'ਚ 100 ਰੁਪਏ ਦੀਆਂ ਚੱਪਲਾਂ 'ਚ ਤੇ ਸਿਰ ਤੇ ਬੰਨੇ ਪਰਨੇ 'ਚ ਦਿਨ ਦਿਹਾੜੇ ਪੰਜਾਬ 'ਚ ਜਾਨਵਰਾਂ ਵਾਂਗੂ ਉਸ ਮੁੰਡੇ ਦਾ ਕਤਲ ਹੋ ਗਿਆ ਹੋਵੇ। ਇਹੋ ਜਿਹਾ ਹੀ ਮੁੰਡਾ ਜੰਮਿਆ ਸੀ ਬਾਪੂ Balkaur Singh ਤੇ ਮਾਤਾ Charan Kaur ਦੇ ਘਰੇ। ਹੁਣ ਸੋਚਣ ਵਾਲੇ ਸੋਚਣਗੇ ਕਿ ਜੇ ਸਿੱਧੂ ਮੂਸੇਵਾਲੇ ਨੇ ਕਰੋੜਾਂ ਰੁਪਈਆ ਕਮਾਇਆ ਸੀ ਤਾਂ ਲਾਜ਼ਮੀ ਜਿਹੀ ਗੱਲ ਆ ਕਿ ਉਹਨੇ ਕਰੋੜਾਂ ਰੁਪਈਆ ਟੈਕਸ ਵੀ ਦਿੱਤਾ ਹੋਊਗਾ ਤੇ ਦੁਨੀਆ ਭਰ ਤੋਂ ਪੈਸਾ ਕਮਾ ਕੇ ਟੈਕਸ ਦੇ ਰੂਪ 'ਚ India ਤੇ ਪੰਜਾਬ ਨੂੰ ਦਿੱਤਾ ਹੋਊਗਾ। ਤਾਂ ਇਹੋ ਜਿਹੇ ਬੰਦੇ ਦੀ ਮੌਤ ਨਾਲ ਤਾਂ ਸਰਕਾਰਾਂ ਹਿੱਲ ਗਈਆਂ ਹੋਣਗੀਆਂ। ਦਿਨਾਂ 'ਚ ਹੀ ਇਨਸਾਫ ਮਿਲ ਗਿਆ ਹੋਊਗਾ ਕਿ ਪੰਜਾਬ ਦਾ ਐਡਾ ਆਰਟਿਸਟ ਤੁਰ ਗਿਆ ਜਿਹਨੇ ਕਦੇ ਆਪਦਾ ਪਿੰਡ ਤੇ ਆਪਦਾ ਪੰਜਾਬ ਨਹੀਂ ਛੱਡਿਆ, ਤੇ ਉਹਦੇ ਮਾਂ-ਪਿਓ ਨੂੰ ਤਾਂ ਲੋਕਾਂ ਨੇ ਆਪਦੇ ਸਿਰ ਤੇ ਬਿਠਾ ਲਿਆ ਹੋਣਾ ਕਿ ਜਿਹੜੀ ਪੰਜਾਬ ਦੀ ਮਿੱਟੀ ਦੀ ਕਦਰ ਕਰਨੀ ਤੇ ਮਿਹਨਤ ਕਰਨੀ ਇਹ ਲੱਖਾਂ ਹੀ ਮੁੰਡਿਆਂ ਨੂੰ ਸਿਖਾ ਗਿਆ। ਇਹੋ ਜਿਹਾ ਮੁੰਡਾ ਘਰ ਘਰ ਥੋੜੀ ਜੰਮਦਾ ਹੋਊਗਾ। ਪਰ ਇਹ ਸਭ ਗੱਲਾਂ ਹੀ ਰਹਿ ਗਈਆਂ। ਪਰ ਬੇਸ਼ਰਮੀ ਵਾਲੀ ਗੱਲ ਤੇ ਇਸ ਪਰਿਵਾਰ ਦੀ ਬਦਕਿਸਮਤੀ ਵੇਖੋ, ਸਿੱਧੂ ਮੂਸੇਵਾਲੇ ਦੇ ਕਤਲ ਦਾ ਇਨਸਾਫ ਤਾਂ ਛੱਡੋ, ਇਹਨਾਂ ਨੂੰ ਆਪਦੇ ਮੁੰਡੇ ਦੀ ਪੂਰੀ ਕਮਾਈ ਵੀ ਨਹੀਂ ਮਿਲ ਰਹੀ। ਸਰਕਾਰਾਂ ਨੇ ਤੇ ਲੋਕਾਂ ਨੇ ਇਸ ਬੁੱਢੇ ਮਾਂ-ਬਾਪ ਦਾ ਸਹਾਰਾ ਤਾਂ ਕੀ ਬਣਨਾ ਸੀ ਕਿ ਇਹਨਾਂ ਦਾ ਕੱਲਾ ਕਿਹੜਾ ਜਵਾਨ ਮੁੰਡਾ ਘਰੋਂ ਤੁਰ ਗਿਆ ਕਿ ਚਲੋ ਇਹਨਾਂ ਤੇ ਤਰਸ ਕਰਕੇ ਹੀ ਇਹਨਾਂ ਦੀ ਮਦਦ ਕਰ ਦਈਏ। ਪਰ ਆਪਣੀ ਸਰਕਾਰ ਨੇ ਤਾਂ ਇਹਨਾਂ ਨੂੰ ਦਫ਼ਤਰਾਂ ਦੇ ਬਾਹਰ ਜਾਂ ਸੜਕਾਂ ਤੇ ਧਰਨੇ ਲਾਉਣ ਤੇ ਮਜਬੂਰ ਕਰਤਾ। 29 ਮਈ 2022 ਤੋਂ ਲੈ ਕੇ ਅੱਜ ਤੱਕ ਸਰਕਾਰ ਇਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਰਵਾਉਂਦੀ ਤੁਰੀ ਆਉਂਦੀ ਆ ਤੇ ਇਹਨਾਂ ਨੂੰ ਰੋਜ਼ ਯਾਦ ਕਰਵਾਉਂਦੀ ਆ ਕਿ ਤੁਹਾਡਾ ਮੁੰਡਾ ਹੀ ਪਾਗਲ ਸੀ ਜੋ ਪੰਜਾਬ ਦੇ ਲੋਕਾਂ ਲਈ ਖੜਦਾ ਰਿਹਾ ਤੇ ਪੰਜਾਬ ਦੇ ਲਾਅ ਤੇ ਜੁਡੀਸ਼ੀਅਲ ਸਿਸਟਮ ਤੇ ਭਰੋਸਾ ਕਰਦਾ ਰਿਹਾ ਕਿ ਇਹਨਾਂ ਨੇ ਮੇਰਾ ਕੀ ਨੁਕਸਾਨ ਕਰਨਾ, ਇਹ ਤਾਂ ਮੇਰੇ ਆਪ ਦੇ ਹੀ ਲੋਕ ਆ। ਪਰ ਇਹੀ ਇਸ ਬੰਦੇ ਦੀ ਸਭ ਤੋਂ ਵੱਡੀ ਗਲਤੀ ਸੀ, ਆਪਦੀ ਜਾਨ ਵੀ ਗਵਾਈ ਤੇ ਹੁਣ ਮਾਂ-ਪਿਓ ਉਸੇ ਦੀ ਮਿਹਨਤ ਦੀ ਕਮਾਈ ਲਈ ਲੜਦੇ ਫਿਰਦੇ ਆ। 30 ਤੋਂ 32 ਕਰੋੜ ਰੁਪਈਆ ਉਸੇ ਸਿੱਧੂ ਮੂਸੇਵਾਲੇ ਦੀ ਹੱਕ ਦੀ ਕਮਾਈ, ਜਿਹਨੂੰ ਕਈ ਲੋਕ ਸਿਉਂਖ ਵਾਂਗੂ ਅੰਦਰੋਂ ਅੰਦਰ ਹੀ ਖੋਖਲਾ ਕਰੀ ਜਾਂਦੇ ਆ। ਇਹ ਸਾਰੀ ਕਹਾਣੀ ਕੀ ਹੈ ਤੇ ਵਿੱਚ ਕੌਣ-ਕੌਣ ਇਨਵੋਲਵਡ ਆ ਤੇ ਸਿੱਧੂ ਪਰਿਵਾਰ ਦੀ ਮੰਗ ਕੀ ਆ, ਆਜੋ ਵੇਖੀਏ। ਸਿੱਧੂ ਮੂਸੇਵਾਲੇ ਦੇ ਮਾਂ-ਪਿਓ ਵੱਲੋਂ 11 ਫਰਵਰੀ 2026 ਨੂੰ ਮਾਨਸਾ ਐਸਐਸਪੀ ਦਫ਼ਤਰ ਦੇ ਬਾਹਰ ਥੱਲੇ ਬਹਿ ਕੇ ਇੱਕ ਧਰਨਾ ਦਿੱਤਾ ਜਾਂਦਾ ਤੇ ਇਹਨਾਂ ਦਾ 2 ਸਾਲ ਦਾ ਜਵਾਕ ਇਹਨਾਂ ਦੀ ਬੁੱਕਲ 'ਚ ਹੁੰਦਾ। ਆਪਦੀਆਂ ਅੱਖਾਂ 'ਚ ਪਾਣੀ ਲੈ ਕੇ ਇਹਨਾਂ ਦੀ ਸਿਰਫ ਇੱਕ ਹੀ ਮੰਗ ਸੀ ਕਿ ਸਾਡੇ ਪੁੱਤ ਦੀ ਕਮਾਈ ਖਾਣ ਵਾਲਿਆਂ ਦੇ ਖਿਲਾਫ ਅਸੀਂ ਇੱਕ ਪਰਚਾ ਦਰਜ ਕਰਾਉਣਾ, ਸਿਰਫ ਇੱਕ ਪਰਚਾ, ਬਸ ਇਹੀ ਮੰਗ ਸੀ ਇਸ ਪਰਿਵਾਰ ਦੀ। ਹੁਣ ਸਿੱਧੂ ਜਦੋਂ ਆਪ ਜਿਉਂਦਾ ਸੀ, ਉਹ ਆਪਦੀ ਸਾਰੀ ਕਮਾਈ ਦੀ ਦੇਖ ਰੇਖ ਆਪ ਕਰਦਾ ਸੀ ਕਿ ਉਹਦੇ ਗਾਣੇ ਜਾਂ ਉਹਦਾ ਕੰਟੈਂਟ ਜਿੱਥੇ-ਜਿੱਥੇ ਵੀ ਪਿਆ, ਉਹਨਾਂ ਦੀਆਂ ਐਡਾਂ ਤੋਂ ਕਿੰਨਾ ਪੈਸਾ ਆ ਰਿਹਾ ਤੇ ਕਿੰਨੀ ਰਾਇਲਟੀ ਮਿਲ ਰਹੀ ਆ। ਸਮਾਰਟ ਤੇ ਮਾਡਰਨ ਬੰਦਾ ਸੀ, ਤਾਂ ਕਰਕੇ ਉਹ ਇਹ ਸਾਰੀਆਂ ਚੀਜ਼ਾਂ ਸਮਝ ਲੈਂਦਾ ਸੀ। ਇੱਥੋਂ ਤੱਕ ਤਾਂ ਸਾਰਾ ਕੁਝ ਜਮਾਂ ਠੀਕ ਸੀ। ਇਹ ਸਾਰੀ ਗੱਲ ਵਿਗੜਦੀ ਆ ਸਿੱਧੂ ਦੀ ਮੌਤ ਤੋਂ ਬਾਅਦ, ਕਿਉਂਕਿ ਇੰਨਾ ਫੈਲਿਆ ਹੋਇਆ ਬਿਜ਼ਨਸ, ਇੰਨਾ ਜ਼ਿਆਦਾ ਕੰਟੈਂਟ ਤੇ ਇੰਨੇ ਵੱਡੇ ਲੈਵਲ ਦਾ ਕੈਸ਼ ਫਲੋ ਜੋ ਇਸ ਪਰਿਵਾਰ ਨੂੰ ਕੱਲਿਆਂ ਨੂੰ ਮੈਨੇਜ ਕਰਨਾ ਬਹੁਤ ਔਖਾ ਸੀ। ਤਾਂ ਉਦੋਂ Bunty Bains, ਜਿਹਨੂੰ ਸਿੱਧੂ ਮੂਸੇਵਾਲੇ ਦਾ ਪਰਿਵਾਰ ਸਿੱਧੂ ਦਾ ਮੈਨੇਜਰ ਦੱਸਦਾ, ਪਰ Bunty Bains ਵੱਲੋਂ ਇਹ ਮੈਨੇਜਰ ਵਾਲੀ ਗੱਲ ਨੂੰ ਹਰ ਵਾਰ ਨਕਾਰਿਆ ਗਿਆ ਤੇ ਉਹਦਾ ਬਿਆਨ ਹੁੰਦਾ ਕਿ ਮੈਂ ਸਿੱਧੂ ਤੇ ਸਿੱਧੂ ਦੇ ਪਰਿਵਾਰ ਦੀ ਮਦਦ ਬਸ ਯਾਰੀ ਦੋਸਤੀ 'ਚ ਕੀਤੀ ਆ, ਕਿ ਮੈਂ ਕਦੇ ਵੀ ਉਹਦਾ ਮੈਨੇਜਰ ਨਹੀਂ ਸੀ, ਨਾ ਸਾਡੇ 'ਚ ਕੋਈ ਡਾਕੂਮੈਂਟ ਸਾਈਨ ਹੋਇਆ ਸੀ। ਚਲੋ ਜਿਵੇਂ ਵੀ ਆ, Bunty Bains ਸਿੱਧੂ ਮੂਸੇਵਾਲੇ ਦਾ ਸਾਰਾ ਤਾਮਜਾਮ ਸੰਭਾਲਣ ਲਈ ਇੱਕ ਵਿਚੋਲਾ ਬਣ ਕੇ, ਮਤਲਬ ਇੱਕ ਮਿਡਲਮੈਨ ਬਣ ਕੇ ਸਿੱਧੂ ਪਰਿਵਾਰ ਦੀ ਮੁਲਾਕਾਤ ਕਰਾਉਂਦਾ Shabir Momin ਨਾਲ, ਜੋ ਵਨ ਡਿਜੀਟਲ ਐਂਟਰਟੇਨਮੈਂਟ ਨਾਮ ਦੀ ਇਸ ਕੰਪਨੀ ਦਾ ਮਾਲਕ ਆ, ਤੇ ਸੀਨੀਅਰ ਪੱਤਰਕਾਰ ਰਿਤੇਸ਼ ਲੱਖੀ ਦੀ ਇੱਕ ਰਿਪੋਰਟ ਦੇ ਅਕੋਰਡਿੰਗ ਸਿੱਧੂ ਪਰਿਵਾਰ ਤੇ ਵਨ ਡਿਜੀਟਲ ਐਂਟਰਟੇਨਮੈਂਟ ਆਪਸ 'ਚ ਇੱਕ ਡੀਲ ਸਾਈਨ ਕਰਦੇ ਆ ਕਿ ਹੁਣ ਤੋਂ ਅਸੀਂ ਸਿੱਧੂ ਦਾ ਸਾਰਾ ਕੰਟੈਂਟ ਤੇ ਉਹਦੀ ਕਮਾਈ ਮੈਨੇਜ ਕਰਾਂਗੇ ਤੇ ਉਹਦਾ 100%, ਮਤਲਬ ਪੂਰੀ ਦੀ ਪੂਰੀ ਕਮਾਈ ਸਿੱਧੂ ਪਰਿਵਾਰ ਨੂੰ ਦਵਾਂਗੇ। ਸਿੱਧੂ ਦੀ ਕੰਪਨੀ 911 ਰੈਕਰਡਸ ਪ੍ਰਾਈਵੇਟ ਲਿਮਟਿਡ, ਜਿਹਦੇ ਚ ਆਉਂਦਾ ਸਿੱਧੂ ਮੂਸੇਵਾਲੇ ਦਾ main YouTube channel, 911 records channel, Apple Music, Spotify ਤੇ ਹੋਰ ਜਿੱਥੇ-ਜਿੱਥੇ ਵੀ ਸਿੱਧੂ ਦਾ ਕੰਟੈਂਟ ਪਿਆ। ਮਤਲਬ ਇਹ ਸਾਰੀਆਂ ਕੰਪਨੀਆਂ ਮਹੀਨੇ ਦਰ ਮਹੀਨੇ ਸਾਰੀਆਂ ਰਿਪੋਰਟਸ ਜਾਂ ਸਟੇਟਮੈਂਟਸ ਪਹਿਲਾਂ ਇਸ ਕੰਪਨੀ ਨੂੰ ਭੇਜਣਗੀਆਂ, ਫਿਰ ਇਹ ਕੰਪਨੀ ਸਿੱਧੂ ਦੇ ਪਰਿਵਾਰ ਨੂੰ ਸਾਰਾ ਕੁਝ ਟ੍ਰਾਂਸਫਰ ਕਰੂਗੀ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਆ ਕਿ ਜਦੋਂ ਵੀ ਕੋਈ ਸਿੰਗਰ ਇੱਕ ਕੰਪਨੀ ਨਾਲ ਸਾਈਨ ਕਰਦਾ, ਉਦੋਂ ਨਾਰਮਲ ਜਿਹੀ ਗੱਲ ਆ ਕਿ ਕੰਪਨੀ ਆਪਦਾ 20 ਤੋਂ 30% ਕੱਟ ਰੱਖਦੀ ਆ, ਜਿਹੜੀ ਉਹਨਾਂ ਦੀ ਫੀਸ ਹੁੰਦੀ ਆ ਇਹ ਸਾਰਾ ਕੁਝ ਮੈਨੇਜ ਕਰਨ ਦੀ। ਪਰ ਜਿਹੜੀ Shabir Momin ਦੀ ਵਨ ਡਿਜੀਟਲ ਐਂਟਰਟੇਨਮੈਂਟ ਕੰਪਨੀ ਨੇ ਡੀਲ ਕੀਤੀ ਸਿੱਧੂ ਪਰਿਵਾਰ ਨਾਲ, ਉਹ ਵੇਖਣ 'ਚ ਤਾਂ ਐਂ ਲੱਗ ਰਿਹਾ ਸੀ ਕਿ ਬਹੁਤ ਵਧੀਆ ਡੀਲ ਆ, ਕਿਉਂਕਿ ਕਦੇ ਵੀ ਕੋਈ ਵੀ ਕੰਪਨੀ 100 ਦਾ 100% ਸਿੰਗਰ ਨੂੰ ਨਹੀਂ ਦਊਗੀ। ਪਰ ਜਿਹੜੀ ਇਹਨਾਂ 'ਚ ਡੀਲ ਹੋਈ ਸੀ, ਨਾ ਤਾਂ ਉਹਦੇ 'ਚ ਕੋਈ ਫੀਸ ਕੱਟ ਸੀ ਤੇ ਨਾ ਹੀ ਕੋਈ ਹੋਰ ਵਲਵਲੇਵਾ ਸੀ। ਐਟਲੀਸਟ ਉਦੋਂ ਦਾ ਪਰਿਵਾਰ ਨੂੰ ਇਹੀ ਲੱਗਿਆ ਕਿ ਸਾਡੇ ਲਈ ਇਹ ਡੀਲ ਬਹੁਤ ਵਧੀਆ। ਕੁਝ ਕੁ ਟਾਈਮ ਤੱਕ ਤਾਂ ਸਾਰਾ ਕੁਝ ਵਧੀਆ ਚੱਲੀ ਗਿਆ, ਪਰ ਫਿਰ ਹੌਲੀ-ਹੌਲੀ ਮਹੀਨੇ ਬਾਅਦ ਆਉਣ ਵਾਲੀ ਇਹ ਪੇਮੈਂਟ ਰੁਕਣ ਲੱਗ ਜਾਂਦੀ ਆ ਤੇ ਸਿੱਧੂ ਪਰਿਵਾਰ ਵਨ ਡਿਜੀਟਲ ਐਂਟਰਟੇਨਮੈਂਟ ਤੋਂ ਸਿੱਧੂ ਮੂਸੇਵਾਲੇ ਦੀ 3 ਤੋਂ 4 ਸਾਲ ਦੀ ਕਮਾਈ ਦਾ ਹਿਸਾਬ ਕਿਤਾਬ ਮੰਗਦਾ ਤੇ ਸਾਰੀਆਂ ਕੰਪਨੀਆਂ ਦੀਆਂ ਓਰੀਜਨਲ ਸਟੇਟਮੈਂਟਾਂ ਤੇ ਰਿਪੋਰਟਾਂ ਮੰਗਦਾ,
ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ?
ਜਿਹਦਾ ਉਹਨਾਂ ਨੂੰ Shabir Momin ਵੱਲੋਂ ਕੋਈ ਖਾਸ ਜਵਾਬ ਨਹੀਂ ਮਿਲਦਾ। ਤਾਂ ਕਰਕੇ 6 ਅਗਸਤ 2025 ਨੂੰ ਆ ਕੇ ਬਾਪੂ Balkaur Singh ਤੇ ਮਾਤਾ Charan Kaur ਇੱਕ ਸ਼ਿਕਾਇਤ ਦਰਜ ਕਰਾਉਂਦੇ ਆ, ਜੋ ਹੁੰਦੀ ਆ Shabir Momin ਦੀ ਇਹ Singapore based company one digital entertainment ਦੇ ਖਿਲਾਫ। ਸਿੱਧੂ ਦੇ ਮਾਪਿਓ ਲਿਖਦੇ ਆ ਕਿ 29 ਮਈ 2022 ਤੋਂ ਬਾਅਦ, ਮਤਲਬ ਸਿੱਧੂ ਦੀ ਮੌਤ ਤੋਂ ਬਾਅਦ 6 ਅਗਸਤ 2025 ਤੱਕ, ਮਤਲਬ ਜਦੋਂ ਉਹਨਾਂ ਨੇ ਇਹ ਸ਼ਿਕਾਇਤ ਦਰਜ ਕੀਤੀ ਉਸ ਟਾਈਮ ਤੱਕ ਸਿੱਧੂ ਮੂਸੇਵਾਲੇ ਦੀ ਕਮਾਈ ਕਰੀਬ 1 ਕਰੋੜ 15 ਲੱਖ US dollar ਸੀ, ਜਿਹਦੇ ਚੋਂ 77 ਲੱਖ ਡਾਲਰ ਤਾਂ ਪਰਿਵਾਰ ਨੂੰ ਮਿਲ ਚੁੱਕੇ ਸੀ, ਪਰ ਬਾਕੀ ਦਾ 37 ਲੱਖ US dollar, ਜੋ ਆਪਣੇ ਇੰਡੀਆ ਦਾ ਕਰੀਬ 30-32 ਕਰੋੜ ਰੁਪਈਆ ਬਣਦਾ, ਉਹ ਅਲੈਜਡਲੀ ਸਿੱਧੂ ਪਰਿਵਾਰ ਕੋਲੇ ਕਦੇ ਪਹੁੰਚਿਆ ਹੀ ਨਹੀਂ। ਸਿੱਧੂ ਪਰਿਵਾਰ ਦੀ ਕੀਤੀ ਹੋਈ ਇਹ ਸ਼ਿਕਾਇਤ ਤੇ ਕੋਈ ਜ਼ਿਆਦਾ ਕਾਰਵਾਈ ਨਾ ਹੋਣ ਕਰਕੇ ਇਹ ਪਰਿਵਾਰ 11 ਫਰਵਰੀ 2026 ਨੂੰ ਇਸ ਧਰਨੇ ਤੇ ਬਹਿੰਦਾ, ਜਿਹਦੇ 'ਚ ਇਹ ਦੋਸ਼ੀਆਂ ਖਿਲਾਫ FIR ਮਤਲਬ ਪਰਚੇ ਦੀ ਮੰਗ ਕਰਦੇ ਆ। ਸ਼ਿਕਾਇਤ 'ਚ ਪਹਿਲਾ ਨਾਮ ਹੈਗਾ Shabir Momin ਦਾ, ਜੋ ਸਿੰਗਾਪੁਰ ਰਹਿੰਦਾ ਤੇ ਵਨ ਡਿਜੀਟਲ ਐਂਟਰਟੇਨਮੈਂਟ ਕੰਪਨੀ ਦਾ ਮਾਲਕ ਆ, ਤੇ ਦੂਜਾ ਨਾਮ ਆ ਰਿਹਾ Gurpreet Singh Bhasin ਦਾ, ਜੋ ਇਸੇ ਵਨ ਡਿਜੀਟਲ ਐਂਟਰਟੇਨਮੈਂਟ ਕੰਪਨੀ ਦਾ ਕੋ-ਫਾਊਂਡਰ ਦੱਸਿਆ ਜਾ ਰਿਹਾ, ਤੇ ਤੀਜਾ ਤੇ ਆਖਰੀ ਨਾਮ ਹੈਗਾ Bunty Bains ਦਾ, ਜੋ ਕਈ ਵਾਰ ਆਪਦਾ ਪੱਖ ਕਲੀਅਰ ਕਰ ਚੁੱਕਿਆ ਕਿ ਮੈਂ ਹਮੇਸ਼ਾ ਸਿੱਧੂ ਪਰਿਵਾਰ ਦੇ ਨਾਲ ਖੜਾ, ਜਿਹਦੇ ਕਰਕੇ Bunty Bains ਦਾ ਨਾਮ ਇਹ ਸ਼ਿਕਾਇਤ ਚੋਂ ਕੱਟ ਦਿੱਤਾ ਗਿਆ। ਸੋ ਇਸ ਟਾਈਮ ਇਹ ਸ਼ਿਕਾਇਤ ਸਿਰਫ ਦੋ ਬੰਦਿਆਂ ਖਿਲਾਫ ਆ, Shabir Momin ਤੇ Gurpreet Singh Bhasin. ਪਰ ਹੁਣ ਜਦੋਂ ਪਰਿਵਾਰ ਰੋ ਰੋ ਕੇ ਕਹਿ ਰਿਹਾ ਕਿ ਸਾਡੇ ਨਾਲ ਠੱਗੀ ਵੱਜੀ ਆ, ਤਾਂ ਉਦੋਂ ਪੁਲਿਸ ਨੂੰ ਇੱਕ ਪਰਚਾ ਕਰਨ 'ਚ ਕੀ ਦਿੱਕਤ ਆ?
ਅੱਜ 6 ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ ਪਰ ਮੇਰੀ ਕੰਪਲੇਂਟ ਨਹੀਂ ਕੱਢਦੇ।
ਪੰਜਾਬ 'ਚ ਨਿੱਕੀ ਮੋਟੀ ਗੱਲ ਤੇ ਲੋਕਾਂ ਤੇ ਪਰਚੇ ਹੋ ਜਾਂਦੇ ਆ, ਇੱਥੇ ਤਾਂ ਫਿਰ ਵੀ 32 ਕਰੋੜ ਰੁਪਏ ਦਾ ਸਵਾਲ ਆ। ਹੁਣ ਵੇਖਣ ਨੂੰ ਤਾਂ ਐਂ ਲੱਗ ਰਿਹਾ ਕਿ ਕਿਤੇ ਨਾ ਕਿਤੇ ਪਰਿਵਾਰ ਬੰਟੀ ਬੈਂਸ ਨੂੰ ਵੀ ਦੋਸ਼ੀ ਮੰਨ ਰਿਹਾ,
ਉਹਦੇ 'ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ, ਮੈਂ ਕੱਢ ਦਿਓ ਕੋਈ ਗੱਲ, ਬਾਕੀ ਦੋ ਤੇ ਤਾਂ ਦੇ ਦਿਓ।
ਕਿਉਂਕਿ ਬੰਟੀ ਬੈਂਸ ਹੀ ਉਹ ਵਿਚੋਲਾ ਸੀ, ਉਹ ਮਿਡਲਮੈਨ ਸੀ ਜਿਹਨੇ ਸਿੱਧੂ ਪਰਿਵਾਰ ਨੂੰ Shabir Momin ਨਾਲ ਮਿਲਵਾਇਆ ਤੇ ਵਨ ਡਿਜੀਟਲ ਐਂਟਰਟੇਨਮੈਂਟ ਕੰਪਨੀ ਨਾਲ ਇਹ ਡੀਲ ਸਾਈਨ ਕਰਵਾਈ। ਤੇ ਬੰਟੀ ਬੈਂਸ ਵੱਲੋਂ ਵੀ ਪਰਿਵਾਰ ਨੂੰ ਮਨਾਉਣ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਮੈਂ ਹਮੇਸ਼ਾ ਹੀ ਤੁਹਾਡੇ ਨਾਲ ਸੀ ਤੇ ਹਮੇਸ਼ਾ ਨਾਲ ਹੀ ਖੜਾ ਰਹੂੰਗਾ। ਤੇ ਬੰਟੀ ਬੈਂਸ ਵੱਲੋਂ ਆਪਦੀ WhatsApp ਦੇ ਸਕਰੀਨਸ਼ਾਟ ਵੀ ਪੋਸਟ ਕੀਤੇ ਗਏ, ਜਿਹਦੇ 'ਚ ਉਹ ਪਿਛਲੇ ਸਾਲ ਤੋਂ Shabir Momin ਨੂੰ ਕਹਿ ਰਿਹਾ ਕਿ ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਵੇ। ਪਰ ਜੋ ਸਕਰੀਨਸ਼ਾਟ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਸਕਰੀਨਸ਼ਾਟਸ ਤੋਂ ਸਾਫ਼ ਪਤਾ ਲੱਗਦਾ ਕਿ ਕਿਤੇ ਨਾ ਕਿਤੇ Shabir Momin ਬੰਟੀ ਬੈਂਸ ਨੂੰ ਵੀ ਲਾਰੇ ਲਾ ਰਿਹਾ ਸੀ।
बोल रहे हैं कि इतने महीनों से हम इतने बार गुस्से होके प्यार से रिक्वेस्ट करके रिपोर्ट्स मांग ली हैं, आप रिपोर्ट्स ही नहीं मांग रहे हो, दे रहे हो हमें।
आंटी जी, मैं थोड़ा सा काफ़ी ज़्यादा तबीयत ख़राब है लास्ट 5-7 दिन से। मैं India गया हुआ था, वहाँ पता नहीं कुछ तो हो गया, इन्फेक्शन, बुरा हाल है।
ਤੇ ਇੱਕ ਆਡੀਓ ਰਿਕਾਰਡਿੰਗ 'ਚ ਤਾਂ Shabir Momin ਬੰਟੀ ਬੈਂਸ ਨੂੰ ਇਥੋਂ ਤੱਕ ਕਹਿ ਦਿੰਦਾ ਕਿ ਜੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਮੇਰੇ ਨਾਲ ਕੋਈ ਗੱਲ ਕਰਨੀ ਆ ਤਾਂ ਉਹ ਆਪ ਸਿੱਧੇ ਹੋ ਕੇ ਮੇਰੇ ਨਾਲ ਗੱਲ ਕਰਨ, ਵੀ ਤੂੰ ਸਾਡੇ ਵਿੱਚ ਨਾ ਆ।
है। अंकल, मेरा रिक्वेस्ट है आपसे कि आपको जो भी बोलना है ना, आप मुझे खुद बोला करो, आप बंटी के थ्रू मत बोला करो। मुझे पता नहीं कि कहाँ क्या बात रहती है, छुड़ती है, क्या होती है, मुझे कोई आइडिया नहीं होता है। इसलिए आपको जो भी बोलना है ना, आप मुझे खुद बोल दिया करो।
ਪਰ ਉਹ ਵੀ ਗੱਲ ਗਲਤ ਆ, ਕਿਉਂਕਿ ਬਾਪੂ Balkaur Singh ਜਾਂ ਮਾਤਾ Charan Kaur ਨੂੰ ਗਾਈਡ ਕਰਨ ਵਾਲਾ ਵੀ ਉੱਥੇ ਕੋਈ ਨਹੀਂ। ਇੰਨੀਆਂ ਸਟੇਟਮੈਂਟਾਂ ਤੇ ਰਿਪੋਰਟਾਂ ਪੜ੍ਹਨੀਆਂ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਸਾਰਾ ਕੁਝ ਹੋਣ ਤੋਂ ਬਾਅਦ ਮਾਤਾ Charan Kaur ਦੀ ਇਹ ਆਡੀਓ ਸਾਹਮਣੇ ਆਉਂਦੀ ਆ।
ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਸ਼ਬੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ, ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ ਹੋ।
ਹੁਣ ਇਸ ਆਡੀਓ ਰਿਕਾਰਡਿੰਗ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਬੰਟੀ ਬੈਂਸ ਤੇ ਸਿੱਧੂ ਪਰਿਵਾਰ ਦਾ ਹੋਣ ਵਾਲਾ ਰਿਸ਼ਤਾ ਕਿਵੇਂ ਆ। ਪਰ ਐਟ the and ਪਰਿਵਾਰ ਵੱਲੋਂ ਸੀਐਮ ਭਗਵੰਤ ਮਾਨ ਤੇ ਉਹਨਾਂ ਦੇ OSD ਤੇ ਦੋਸ਼ ਲਾਏ ਜਾ ਰਹੇ ਆ ਕਿ ਉਹਨਾਂ ਦੇ ਹੀ ਪ੍ਰੈਸ਼ਰ ਕਰਕੇ ਇਹ ਪਰਚਾ ਦਰਜ ਨਹੀਂ ਹੋ ਰਿਹਾ। ਇਸ ਟਾਈਮ ਇਸ ਪਰਿਵਾਰ ਦੀ ਕੀ ਕੰਡੀਸ਼ਨ ਆ, ਉਹ ਆਪਾਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਆਪਣੇ ਵਰਗਿਆਂ ਨੂੰ ਮਹੀਨਾ ਤਨਖਾਹ ਨਾ ਮਿਲੇ ਜਾਂ ਆਪਣੀ ਤਨਖਾਹ ਦੀ ਕੋਈ ਸਟੇਟਮੈਂਟ ਨਾ ਮਿਲੇ, ਆਪਣੀ ਉਦੋਂ ਹੀ ਜਾਨ ਨਿਕਲ ਜੂਗੀ ਕਿ ਸਾਡੀ ਮਿਹਨਤ ਦੀ ਕਮਾਈ ਆ, ਸਾਨੂੰ ਮਿਲਣੀ ਚਾਹੀਦੀ ਆ। ਉਵੇਂ ਹੀ ਤੁਸੀਂ ਇਸ ਪਰਿਵਾਰ ਦਾ ਸੋਚ ਕੇ ਵੇਖੋ, 32 ਕਰੋੜ ਰੁਪਏ ਦੀ ਵੱਡੀ ਰਕਮ ਜੋ ਰਾਹ 'ਚ ਹੀ ਕਿਤੇ ਤੁਰੀ ਫਿਰਦੀ ਆ। ਹੁਣ ਅੱਜ ਦੇ ਟਾਈਮ ਵਨ ਡਿਜੀਟਲ ਐਂਟਰਟੇਨਮੈਂਟ ਨੇ ਸਿੱਧੂ ਪਰਿਵਾਰ ਦੇ ਕਿੰਨੇ ਪੈਸੇ ਦੇਣੇ ਆ, 32 ਕਰੋੜ ਜਾਂ ਉਸ ਤੋਂ ਘੱਟ ਜਾਂ ਉਸ ਤੋਂ ਵੱਧ। ਚਾਹੇ ਇਸ ਕੰਪਨੀ ਨੇ ਉਹਨਾਂ ਦੇ 10 ਰੁਪਏ ਵੀ ਦੇਣੇ ਹੋਣ, ਤਾਂ ਵੀ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਉਹ ਉਹਨਾਂ ਦੇ ਪੁੱਤ ਦੀ ਮਿਹਨਤ ਦੀ ਕਮਾਈ ਆ। ਤੇ ਦੂਜੀ ਗੱਲ, ਜੇ ਪਰਿਵਾਰ ਚਾਹੁੰਦਾ ਵੀ ਸਾਡਾ ਪਰਚਾ ਦਰਜ ਹੋਵੇ, ਤਾਂ ਉੱਥੇ ਵੀ ਸਰਕਾਰ ਤੇ ਪ੍ਰਸ਼ਾਸਨ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਹੁਣ ਇੱਥੇ ਨਾ ਤਾਂ ਇਸ ਪਰਿਵਾਰ ਨੂੰ 10 ਮਿਲੀਅਨ ਕਮੈਂਟਾਂ ਵਾਲਿਆਂ ਦੀ ਲੋੜ ਆ ਤੇ ਨਾ ਹੀ ਗੱਲਾਂ ਬਾਤਾਂ ਵਾਲੇ ਫੈਨਾਂ ਦੀ ਲੋੜ ਆ। 10 ਮਿਲੀਅਨ ਛੱਡੋ, ਜੇ 10,000 ਬੰਦਾ ਵੀ ਅੱਜ ਇਸ ਪਰਿਵਾਰ ਦੇ ਨਾਲ ਖੜ ਜੇ, ਤਾਂ ਸ਼ਾਇਦ ਇਸ ਬੁੱਢੇ ਮਾਂ-ਬਾਪ ਨੂੰ ਐਂ ਦਰ-ਦਰ ਧੱਕੇ ਖਾਣ ਦੀ ਲੋੜ ਨਾ ਪਵੇ। ਤੁਹਾਡੇ ਇਹ ਸਾਰੇ ਕੇਸ ਨੂੰ ਲੈ ਕੇ ਕੀ ਵਿਚਾਰ ਆ, ਕਮੈਂਟਾਂ ਵਿੱਚ ਜਰੂਰ ਲਿਖਿਓ ਤੇ ਇਹੋ ਜਿਹੀਆਂ ਹੀ ਹੋਰ ਵੀਡੀਓਜ਼ ਵੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।